ਸ੍ਰੀ ਰਾਗ ਮਹੱਲਾ ਪੰਜਵਾ। ਜਾ ਕਉ ਮੁਸ਼ਕਲ ਅਤ ਬਣੈ।
Waheguru ji ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਤੀਜੇ ਪਾਤਸ਼ਾਹ ਦੀਆਂ ਅਸ਼ਟਪਦੀਆਂ ਪਿੱਛੇ 17 ਪਹਿਲੇ ਪਾਤਸ਼ਾਹ ਦੀਆਂ, 8 ਤੀਜੇ ਪਾਤਸ਼ਾਹ ਦੀਆਂ, ਇਉਂ 25 ਅਸ਼ਟਪਦੀਆਂ ਪਿੱਛੇ ਸੰਪੂਰਨ ਹੋਈਆਂ ਹਨ। ਹੁਣ ਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਅਸ਼ਟਪਦੀ ਉਚਾਰਨ ਕਰਦੇ ਹਨ। ਚੌਥੇ ਪਾਤਸ਼ਾਹ ਸਮਾਧ ਵਿੱਚ ਰਹੇ ਹਨ, ਆਪ ਜੀ ਨੇ ਬਾਣੀ ਨਹੀਂ ਉਚਾਰਨ ਕੀਤੀ ਅਸ਼ਟਪਦੀਆਂ ਵਿੱਚ। ਸਤਿਗੁਰੂ ਪੰਜਵੇਂ ਪਾਤਸ਼ਾਹ ਜਗਤ ਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮੰਜੀ ਸਾਹਿਬ ਜੋ ਸਤਿਗੁਰਾਂ ਦਾ ਬਣਿਆ ਹੋਇਆ ਹੈ, ਜਿੱਥੇ 12 ਮਾਹ ਉਚਾਰਨ ਕੀਤਾ ਹੈ, ਇੱਥੇ ਦੀਵਾਨ ਸਜਾਈ ਬੈਠੇ ਹਨ। ਗੁਰੂ ਮਹਾਰਾਜ ਦੇ ਪਾਸ ਸਿੱਖਾਂ ਨੇ ਆਪਣੇ ਕਲੇਸ਼ਾਂ ਦੀ, ਦੁੱਖਾਂ ਦੀ ਨਿਵਰਤੀ ਵਾਸਤੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਸਾਰਿਆਂ ਦੁੱਖਾਂ ਤੋਂ, ਕਲੇਸ਼ਾਂ ਤੋਂ ਕਿਸ ਪ੍ਰਕਾਰ ਬਚਿਆ ਜਾ ਸਕਦਾ ਹੈ, ਅਤੇ ਜੇ ਕੋਈ ਸਿਆਣਾ ਵੀ ਹੋਵੇ ਫੇਰ ਵੀ ਮਹਾਰਾਜ ਕਿਸ ਪ੍ਰਕਾਰ ਉਹਦੀ ਹਾਲਤ ਹੁੰਦੀ ਹੈ, ਤਾਂ ਮਹਾਰਾਜ ਦੇ ਪਰਮੇਸ਼ਰ ਦੇ ਚੇਤੇ ਆਉਣੇ ਕਰਕੇ ਸਾਰੇ ਕਲੇਸ਼ਾਂ ਦੀ ਨਿਵਰਤੀ ਸੁਣ ਕੇ ਸਿੱਖਾਂ ਨੂੰ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ।
ਸ੍ਰੀ ਰਾਗ ਮਹੱਲਾ ਪੰਜਵਾ। ਜਾ ਕਉ ਮੁਸ਼ਕਲ ਅਤ ਬਣੈ।
ਸਾਹਿਬ ਨਿਤਾਣਿਆਂ ਕਾ ਤਾਣ, ਆਏ ਨ ਜਾਈ ਥਿਰ ਸਦਾ ਗੁਰ ਸਬਦੀ ਸੱਚ ਜਾਣ। ਗੁਰੂ ਸਾਹਿਬ ਦੇ ਉਪਦੇਸ਼ ਦੁਆਰਾ ਇਹ ਸੱਚਾ ਉਪਦੇਸ਼ ਜਾਣੋ। ਹਜ਼ੂਰ ਫਰਮਾਉਂਦੇ ਹਨ, ਸੁਣੋ।
ਜਾ ਕਉ ਮੁਸ਼ਕਲ ਅਤ ਬਣੈ,
ਜਿਨ੍ਹਾਂ ਪੁਰਸ਼ਾਂ ਨੂੰ ਅਤਿਅੰਤ ਹੀ ਮੁਸ਼ਕਲ ਔਖਿਆਈ ਬਣ ਜਾਵੇ, ਬੜੀਆਂ ਔਕੜਾਂ ਆ ਜਾਣ, ਕੋਈ ਕਿਸੇ ਪ੍ਰਕਾਰ ਰਸਤਾ ਨਾ ਲੱਗੇ, ਕਿਸੇ ਪ੍ਰਕਾਰ ਵੀ ਛੁਟਕਾਰਾ ਨਾ ਹੋਵੇ, ਕਲੇਸ਼ ਪਏ ਹੋਣ ਅਨੇਕ ਪ੍ਰਕਾਰ ਦੇ,
ਢੋਈ ਕੋਈ ਨਾ ਦੇ।
ਇੰਨੀ ਔਕੜ ਬਣ ਜਾਵੇ ਕੋਈ ਢੋਈ ਆਸਰਾ ਵੀ ਨਾ ਦੇਵੇ, ਮਲਾਪ ਨਾ ਕੋਈ ਕਰੇ ਕਿ ਮੈਂ ਤੇਰੀ ਰੱਖਿਆ ਕਰਾਂਗਾ, ਇਉਂ ਆਸਰਾ ਵੀ ਕੋਈ ਨਾ ਦੇਵੇ।
ਲਾਗੂ ਹੋਏ ਦੁਸ਼ਮਨਾ,
ਅਤੇ ਦੁਸ਼ਮਣ ਜਿਹੜੇ ਜਿਸ ਪੁਰਖ ਦੇ ਲਾਗੂ ਪਿਛ ਲੱਗੂ ਹੋਏ ਹੋਣ, ਉਹ ਖੂਨ ਕਰਨ ਵਾਸਤੇ, ਕਤਲ ਕਰਨ ਵਾਸਤੇ ਦੁਸ਼ਮਣ ਮਗਰ ਲੱਗੇ ਹੋਏ ਹੋਣ, ਇਉਂ ਪਿਛ ਲੱਗੂ ਹੋ ਕੇ ਦੁਸ਼ਮਣ ਤੁਰੇ ਫਿਰਦੇ ਹੋਣ ਜਿਸਦੇ
ਸਾਕ ਭੇ ਭੱਜ ਖਲੇ।
ਜਿਹੜੇ ਸਾਕ ਨਾਤੇ ਉਹ ਵੀ ਡਰਦੇ ਹੋਏ ਦੁਸ਼ਮਣਾਂ ਤੋਂ ਭੱਜ ਖੜੋਤੇ ਹੋਣ ਕਿ ਅਸੀਂ ਵੀ ਤੇਰੀ ਮਦਦ ਨਹੀਂ ਕਰ ਸਕਦੇ, ਸਾਰੇ ਸਾਕ ਨਾਤੇ ਵੀ ਜਿਹਨੂੰ ਛੱਡ ਗਏ ਹੋਣ।
ਸਭ ਭਜੈ ਆਸਰਾ,
ਜਿਨ੍ਹਾਂ ਪੁਰਖਾਂ ਦਾ ਕੋਈ ਸਾਧ ਸੰਗਤ ਜੀ ਆਸਰਾ ਜਿਹੜੇ ਕਿਸੇ ਨੇ ਆਪਣੇ ਮਿੱਤਰ ਸੱਜਣ ਮੰਨੇ ਸੀ, ਉਹਨਾਂ ਮਿੱਤਰਾਂ ਸੱਜਣਾਂ ਦਾ ਵੀ ਆਸਰਾ ਸਾਰਿਆਂ ਦਾ ਭੱਜ ਜਾਵੇ।
ਚੁੱਕੈ ਸਭ ਅਸਰਾਉ।
ਕੋਈ ਰਾਜਾ, ਕੋਈ ਅਮੀਰ ਆਸਰਾ ਦੇਣ ਵਾਲੇ ਹੁੰਦੇ ਹਨ ਪਿੰਡ ਦੇ ਜਿਹੜੇ ਪ੍ਰਧਾਨ ਹੁੰਦੇ ਹੈ, ਉਹ ਪਿੰਡ ਦੇ ਪ੍ਰਧਾਨਾਂ ਦਾ ਵੀ ਆਸਰਾ ਸਾਰਾ ਚੱਕਿਆ ਜਾਵੇ, ਸਾਰਾ ਆਸਰਾ ਵੀ ਚੱਕਿਆ ਜਾਏ, ਆਸਰਾ ਦੇਣ ਵਾਲੇ ਥਾਂ ਵੀ ਸਾਰੇ ਨਿਵਰਤ ਹੋ ਜਾਣ, ਕੋਈ ਵੀ ਟਿਕਾਣਾ ਨਾ ਰਹੇ ਜਿਸ ਪੁਰਖ ਦਾ। ਸਭੋ ਭੱਜੈ ਆਸਰਾ, ਇਸ ਦੁਨੀਆ ਦੇ ਵਿੱਚ ਰੱਖਿਆ ਕਰਨ ਦਾ ਆਸਰਾ ਸਾਰਾ ਭੱਜੇ, ਪਰਲੋਕ 'ਚ ਵੀ ਸਹਾਇਤਾ ਕਰਨ ਵਾਸਤੇ ਆਸਰਾ ਦੇਣ ਵਾਲੇ ਜਿਹੜੇ ਸਾਧਨ ਉਹ ਵੀ ਸਾਰੇ ਭੱਜ ਖਲੋਤੇ ਹੋਣ, ਕਿਸੇ ਸਾਧਨ ਦੀ ਵੀ ਓਟ ਨਾ ਰਹੀ ਹੋਵੇ। ਸਾਰੇ ਕਰਮ ਜਿਹੜੇ ਹੈ ਸਕਾਮ ਕਰਮ ਸਾਰੇ ਜਿਹੜੇ ਫਲ ਦੇ ਕੇ ਮੁੱਕ ਚੁੱਕੇ ਹੋਣ। ਇਉਂ ਨਾ ਕੋਈ ਬ੍ਰਹਮ ਲੋਕ ਵਿੱਚ ਬ੍ਰਹਮਾ ਆਸਰਾ ਦੇਵੇ ਤੇ ਨਾ ਕੋਈ ਸਵਰਗ ਵਿੱਚ ਇੰਦਰ ਰਾਜਾ ਆਸਰਾ ਦੇਵੇ। ਇਹ ਆਸਰੇ ਦੇ ਥਾਂ ਮੰਨੇ ਹਨ, ਇਹ ਸਾਰੇ ਆਸਰਿਆਂ ਦੇ ਥਾਂ ਵੀ ਜਿਨ੍ਹਾਂ ਦੇ ਚੱਕੇ ਜਾਣ।
ਚਿਤ ਆਵੈ ਓਸ ਪਾਰ ਬ੍ਰਹਮ,
ਐਸੇ ਦੁਖੀ ਚ ਬਿਪਤਾ ਦੇ ਭਰੇ ਹੋਏ ਆਦਮੀ ਨੂੰ ਚਾਰ ਚੁਫੇਰੇ ਜਦੋਂ ਔਕੜਾਂ ਆ ਵੜਨ, ਜੇ ਉਹਦੇ ਇਹੋ ਜਿਹੇ ਔਕੜ ਵੇਲੇ ਵੀ ਪਾਰ ਬ੍ਰਹਮ ਪਾਪਾਂ ਪੁੰਨਾਂ ਦਾ ਜੋ ਪਾਰ ਹੈ ਪਰਮੇਸ਼ਰ ਬ੍ਰਹਮ ਜੋ ਵਿਆਪਕ ਹੈ ਸਾਰਿਆਂ ਦੇ ਅੰਦਰ, ਉਹ ਜਿਨ੍ਹਾਂ ਦੇ ਚੇਤੇ ਆਏ ਗੁਰੂ ਸਾਹਿਬ ਦੀ ਕਿਰਪਾ ਦੁਆਰਾ,
ਲੱਗੈ ਨਾ ਤੱਤੀ ਵਾਉ।
ਫਿਰ ਉਹਨਾਂ ਨੂੰ ਸਾਧ ਸੰਗਤ ਤੱਤੀ ਹਵਾ ਵੀ ਨਹੀਂ ਲੱਗ ਸਕਦੀ। ਇਉਂ ਮਹਾਰਾਜ ਸਾਹਿਬ ਨੂੰ ਬਚਾ ਲੈਂਦੇ ਹੈ। ਜਿਹਦੇ ਅੰਦਰ ਇੰਨੀਆਂ ਔਕੜਾਂ ਪਈਆਂ ਹੋਣ, ਜਿਨ੍ਹਾਂ ਦਾ ਕੋਈ ਆਸਰਾ ਨਾ ਰਿਹਾ ਹੋਵੇ, ਆਸਰਾ ਦੇਣ ਵਾਲੇ ਸਾਕ ਨਾਤੇ ਹੀ ਭੱਜ ਚੁੱਕੇ ਹੋਣ, ਸੰਬੰਧੀ ਵੀ ਭੱਜ ਚੁੱਕੇ ਹੋਣ, ਕੋਈ ਦੇਵਤਾ ਵੀ ਸਹਾਇਤਾ ਨਾ ਕਰਦਾ ਹੋਵੇ, ਕੋਈ ਪੁੰਨ ਆਦਿਕ ਜਿਹੜੇ ਉਹ ਵੀ ਖੈ ਹੋ ਚੁੱਕੇ ਹੋਣ, ਨਾ ਸਵਰਗ ਨਾ ਬ੍ਰਹਮ ਲੋਕ ਵਿੱਚ ਵੀ ਕੋਈ ਆਸਰਾ ਦੇਣ ਵਾਲਾ ਨਾ ਹੋਵੇ, ਇਹੀ ਜਿਹੀ ਹਾਲਤ ਹੋਵੇ, ਜੇ ਪਰਮੇਸ਼ਰ ਉਸ ਦੇ ਵੀ ਚੇਤੇ ਆ ਜਾਵੇ,
ਲੱਗੈ ਨਾ ਤੱਤੀ ਵਾਉ।
ਫੇਰ ਮਾਤਾ ਦੇ ਗਰਭ ਜਿਵੇਂ ਮਹਾਰਾਜ ਸਾਹਿਬ ਸੇਕ ਨਹੀਂ ਲੱਗਣ ਦਿੰਦੇ, ਇਉਂ ਤੱਤੀ ਹਵਾ ਥੋੜੇ ਮਾਤਰ ਦੁੱਖ ਨਹੀਂ ਉਹਨੂੰ ਲੱਗਦਾ। ਤੱਤੀ ਹਵਾ ਜਿਵੇਂ ਲੂਆਂ ਲੱਗਦੀਆਂ ਹਨ, ਇਸ ਪ੍ਰਕਾਰ ਦੁੱਖਦਾਇਕ ਖਬਰ ਕਿਸੇ ਪਾਸ ਸੁਣਨੀ ਕਿ ਤੈਨੂੰ ਬਿਪਤਾ ਪਵੇਗੀ, ਇਹ ਤੱਤੀ ਵਾ ਨਹੀਂ ਲੱਗੇਗੀ। ਤ੍ਰਿਸ਼ਨਾ ਦੀ ਤੱਤੀ ਵਾ, ਨਰਕ ਦੀ ਤੱਤੀ ਵਾ, ਗਰਭ ਦੀ ਤੱਤੀ ਵਾ, ਈਰਖਾ ਵਾਲਿਆਂ ਦੀ ਤੱਤੀ ਵਾ, ਇਸੇ ਪ੍ਰਕਾਰ ਦੁਸ਼ਮਣਾਂ ਵੱਲੋਂ ਜਿਹੜਾ ਦੁੱਖ ਦੇਣ ਰੂਪ ਤੱਤੀ ਵਾ, ਕਿੰਚਨ ਮਾਤਰ ਵੀ ਜਮਾਂ ਵੱਲੋਂ ਵੀ ਦੁੱਖ ਦੇਣ ਰੂਪ ਤੱਤੀ ਵਾ, ਨਰਕ ਆਦਿਕਾਂ ਦੀ ਕੋਈ ਤੱਤੀ ਵਾ ਨਹੀਂ ਲੱਗੇਗੀ।
ਸਾਹਿਬ ਨਿਤਾਣਿਆਂ ਕਾ ਤਾਣ,
ਮੇਰਾ ਸਾਹਿਬ ਮਾਲਕ ਅਕਾਲ ਪੁਰਖ ਜਿਨ੍ਹਾਂ ਨਿਤਾਣਿਆਂ ਨਿਰਬਲਾਂ ਦਾ ਕੋਈ ਬਲ ਨਹੀਂ, ਆਸਰਾ ਨਹੀਂ ਹੈ, ਉਹਨਾਂ ਨਿਰਬਲਿਆਂ ਨੂੰ ਬਲ ਦੇਣ ਵਾਲਾ ਮੇਰਾ ਵਾਹਿਗੁਰੂ ਆਪ ਹੈ। ਨਿਤਾਣੇ ਜਿਹੜੇ ਹੁੰਦੇ ਤਾਣ ਜੋ ਹੋਏ ਨਿਤਾਣਾ, ਦੁਨੀਆ ਦਾ ਬਲ ਹੋਵੇ ਭਾਵੇਂ, ਫੇਰ ਹੀ ਮਹਾਰਾਜ ਦੀ ਸ਼ਰਨ ਤਾਣ ਤੋਂ ਬਲ ਤੋਂ ਰਹਿਤ ਹੋ ਕੇ, ਰਿੱਧੀਆਂ ਸਿੱਧੀਆਂ ਦੇ ਬਲ ਤੋਂ ਰਹਿਤ ਹੋ ਕੇ, ਵਿਦਿਆ ਦੇ ਬਲ ਤੋਂ ਰਹਿਤ ਹੋ ਕੇ, ਜਿਸਮਾਨੀ ਸਰੀਰਕ ਬਲ ਤੋਂ ਰਹਿਤ ਹੋ ਕੇ, ਰੂਹਾਨੀ ਰਿੱਧੀਆਂ ਸਿੱਧੀਆਂ ਦੇ ਬਲ ਤੋਂ ਰਹਿਤ ਹੋ ਕੇ, ਫੇਰ ਵੀ ਨਿਤਾਣਾ ਬਣ ਜਾਵੇ ਜਿਹੜਾ ਮਹਾਰਾਜ ਦਰ ਦਾ, ਉਹਨਾਂ ਨਿਤਾਣਿਆਂ ਦਾ ਤਾਣ ਬਲ ਗੁਰੂ ਮਹਾਰਾਜ ਸਾਹਿਬ ਪਰਮੇਸ਼ਰ ਆਪ ਹੈ।
ਆਏ ਨਾ ਜਾਈ ਥਿਰ ਸਦਾ।
ਉਹ ਪਰਮੇਸ਼ਰ ਕਿਸੇ ਪਾਸੇ ਜਿਵੇਂ ਬਾਦਸ਼ਾਹ ਚਲੇ ਜਾਂਦੇ ਹਨ ਦੌਰਾ ਕਰਨ ਜਾਂ ਕਿਸੇ ਪਾਸੇ ਜਾ ਰਹਿੰਦੇ ਆ ਜਾਂਦੇ ਹਨ, ਇਉਂ ਪਰਮੇਸ਼ਰ ਜੰਮਣ ਮਰਨ ਚ ਆਉਂਦਾ ਜਾਂਦਾ ਨਹੀਂ, ਸਦਾ ਇਸ ਰਹਿਣ ਵਾਲਾ ਹੈ।
ਗੁਰ ਸਬਦੀ ਸੱਚ ਜਾਣ।
ਸਤਿਗੁਰੂ ਸਾਹਿਬ ਦੇ ਸ਼ਬਦ ਦੁਆਰਾ ਐਸਾ ਸੱਚ ਸਰੂਪ ਹੈ ਜੋ ਆਉਣ ਜਾਣ ਤੋਂ ਰਹਿਤ ਹੈ। ਤ੍ਰਿਕਾਲ ਵਾਦਤੰ ਸਤਤੰ, ਉਹ ਸੱਚੇ ਨੂੰ ਜਾਣਨਾ ਕਰੋ ਗੁਰੂ ਸਾਹਿਬ ਦੇ ਉਪਦੇਸ਼ ਦੁਆਰਾ। ਗੁਰ ਸ਼ਬਦੀਆਂ ਸ਼ਬਦ ਦੀ ਕਮਾਈ ਕਰਨ ਵਾਲੇ ਜਿਹੜੇ ਮਹਾਂਪੁਰਖ ਹੈ, ਉਹਨਾਂ ਦੁਆਰਾ ਇਹ ਨਿਸ਼ਚਾ ਕਰਕੇ ਜਾਣੋ।
ਰਹਾਉ। ਜੇ ਕੋ ਹੋਵੈ ਦੁਬਲਾ,
ਜਿਹੜਾ ਭਾਈ ਬਾਹਲਾ ਦੁਰਬਲ ਕਮਜ਼ੋਰ ਹੋ ਗਿਆ ਹੋਵੇ, ਸਰੀਰ ਕਰਕੇ, ਮਾਇਆ ਕਰਕੇ, ਸੰਬੰਧੀਆਂ ਕਰਕੇ, ਵਿਹਾਰ ਕਰਕੇ,
ਨੰਗ ਭੁਖ ਕੀ ਪੀਰ,
ਜੇ ਹੱਥ ਵਿੱਚ ਤਲੀ ਹੈ ਤਾਂ ਪਲੀ ਨਹੀਂ, ਪਲੀ ਹੈ ਤਾਂ ਤਲੀ ਨਹੀਂ, ਜੇ ਪੱਗ ਹੈ ਤਾਂ ਜੁੱਤੀ ਨਹੀਂ, ਜੁੱਤੀ ਹੈ ਤਾਂ ਝੱਗਾ ਨਹੀਂ, ਐ ਨੰਗ ਦੀ ਅਤੇ ਭੁੱਖਾ ਪੇਟੋਂ ਭੁੱਖੇ ਰਹਿੰਦੇ ਐ। ਕਈ ਕਈ ਪਹਿਰ ਅੰਨ ਖਾਣ ਨੂੰ ਨਹੀਂ ਮਿਲਦਾ, ਕਈ ਕਈ ਦਿਨ ਭੁੱਖੇ ਹੀ ਫਾਕੇ ਹੀ ਕੱਟਦੇ ਐ। ਇਉਂ ਨੰਗੇ ਰਹਿੰਦੇ ਹਨ ਬਸਤਰਾਂ ਵੱਲੋਂ ਤੇ ਭੁੱਖ ਦੀ ਪੀੜ ਜਿਹਨਾਂ ਨੂੰ ਲੱਗੀ ਰਹਿੰਦੀ ਹੈ ਅਤੇ ਅੰਧ ਭੁੱਖ ਦੇ ਦੁੱਖ ਨੂੰ ਸਹਾਰਦੇ ਐ। ਜਿਵੇਂ ਸਾਧ ਸੰਗਤ ਜੀ ਬੰਗਾਲ ਦੇ ਲੋਕ ਉਦੋਂ ਭੁੱਖ ਦੇ ਦੁੱਖ ਨਾਲ ਬਹੁਤ ਸਾਰੇ ਮਰ ਗਏ ਸਨ।
ਦਮੜਾ ਪੱਲੇ ਨਾ ਪਵੈ,
ਕਿਸੇ ਕਿਰਤ ਕਰਨੇ ਕਰਕੇ, ਮਜ਼ਦੂਰੀ ਕਰਨੇ ਕਰਕੇ ਦਮੜਾ ਰੁਪਈਆ ਵੀ ਪੱਲੇ ਨਾ ਪੈਂਦਾ ਹੋਵੇ। ਸਿੰਘਾਂ ਦਾ ਬੋਲਾ ਰੁਪਏ ਨੂੰ ਦਮੜਾ ਕਹਿੰਦੇ ਹਨ।
ਨਾ ਕੋ ਦੇਵੈ ਧੀਰ,
ਨਾ ਕੋਈ ਧੀਰਜ ਦਿੰਦਾ ਹੋਵੇ ਕਿ ਮੈਂ ਤੇਰਾ ਕਾਰਜ ਕਰ ਦਿਆਂਗਾ, ਕੋਈ ਧੀਰਜ ਦੇਣ ਵਾਲਾ ਵੀ ਨਾ ਰਿਹਾ ਹੋਵੇ ਜਿਸ ਦਾ
ਸਵਾਰਥ ਸੁਆਉ ਨਾ ਕੋ ਕਰੇ,
ਨਾ ਆਪ ਦਾ ਸਵੈ ਪ੍ਰਯੋਜਨ ਮਤਲਬ ਕਰ ਸਕਦਾ ਹੋਵੇ ਤੇ ਨਾ ਕੋਈ ਜਿਸ ਦਾ ਕੋਈ ਮਤਲਬ ਪੂਰਾ ਕਰ ਸਕੇ,
ਨਾ ਕਿਛ ਹੋਵੈ ਕਾਜ,
ਨਾ ਆਪ ਦੇ ਵੱਲੋਂ ਕੋਈ ਕਿਰਤ ਮਜ਼ਦੂਰੀ ਆਦਿਕ ਕਾਰਜ ਨਾ ਹੋ ਸਕਦਾ ਹੋਵੇ।
ਚਿਤ ਆਵੈ ਓਸ ਪਾਰ ਬ੍ਰਹਮ,
ਸਵਾਰਥ ਸੁਆਵ ਨਾ ਕੋ ਕਰੇ, ਸਵਾਰਥ ਆਪਦੇ ਮਤਲਬ ਵੀ ਸਾਡਾ ਕਦੇ ਸਾਰੇਗਾ, ਇਹ ਜਾਣ ਕੇ ਸਵਾਬ ਪ੍ਰਯੋਜਨ ਉਹ ਪੂਰਾ ਕੋਈ ਵੀ ਨਾ ਕਰਨ ਵਾਲਾ ਜਿਸਦਾ ਰਿਹਾ ਹੋਵੇ।
ਨਾ ਕਿਛ ਹੋਵੈ ਕਾਜ,
ਆਪਣੇ ਹੱਥਾਂ ਨਾਲ ਕੋਈ ਕਿਰਤ ਨਾ ਕਰ ਸਕਦਾ ਹੋਵੇ, ਇੰਨਾ ਕਮਜ਼ੋਰ ਹੋਵੇ ਜਿਹੜਾ।
ਚਿਤ ਆਵੈ ਓਸ ਪਾਰ ਬ੍ਰਹਮ,
ਇਹੋ ਜਿਹੇ ਕਮਜ਼ੋਰ ਦੇ ਵਿੱਚ ਜੇ ਉਸ ਦੇ ਚਿੱਤ ਪਰਮੇਸ਼ਰ ਆ ਜਾਵੇ, ਯਾਦ ਚਿੱਤ ਵਿੱਚ ਵਸ ਜਾਵੇ,
ਤਾਂ ਨਿਹਚਲ ਹੋਵੈ ਰਾਜ।
ਤਾਂ ਉਹ ਮਹਾਰਾਜ ਸਾਹਿਬ ਨੂੰ ਕੁੱਲ ਦੁਨੀਆ ਦਾ ਬਾਦਸ਼ਾਹ ਬਣਾ ਦਿੰਦੇ ਹੈ, ਅਚਲ ਰਾਜਾ ਬਣ ਜਾਂਦਾ, ਐਸੀ ਮਿਹਰ ਹੋ ਜਾਂਦੀ ਉਹਦੇ ਤੇ। ਇਸ ਪ੍ਰਕਾਰ ਸਾਧ ਸੰਗਤ ਜੀ ਇੱਕ ਬ੍ਰਾਹਮਣ ਸੀ, ਉਸ ਬ੍ਰਾਹਮਣ ਦੇ ਚਾਰ ਪੁੱਤਰ ਸਨ। ਤਿੰਨ ਪੁੱਤਰ ਤਾਂ ਸਾਰੇ ਕਿਰਤ ਕਰਦੇ ਸੀ, ਇੱਕ ਛੋਟਾ ਜਿਹੜਾ ਪੁੱਤਰ ਸੀ ਉਹ ਸਤਸੰਗੀ ਸੀ, ਉਹ ਸਤਸੰਗਤ ਕਰਿਆ ਕਰਦਾ। ਉਹ ਬ੍ਰਾਹਮਣ ਉਹ ਤੇ ਨਾਰਾਜ਼ ਰਿਹਾ ਕਰਦਾ ਕਿ ਮੇਰਾ ਪੁੱਤਰ ਕੰਮ ਨਹੀਂ ਕਰਦਾ, ਇਹ ਨਕਾਰਾ ਰਹਿੰਦਾ ਹੈ।
ਕਿਸੇ ਰਾਜੇ ਦੇ ਘਰ ਵਿੱਚ ਪੁੱਤਰ ਨਹੀਂ ਸੀ। ਉਸ ਨੇ ਜੋਤਸ਼ੀਆਂ ਨੂੰ ਪੁੱਛਿਆ ਕਿ ਮੇਰੇ ਪੁੱਤਰ ਕਿਵੇਂ ਹੋਵੇ? ਜੋਤਸ਼ੀਆਂ ਨੇ ਕਿਹਾ ਵੀ ਦੇਵੀ ਪ੍ਰਸੰਨ ਹੋ ਕੇ ਜੇ ਤੈਨੂੰ ਵਰ ਦੇ ਦੇਵੇ ਤਾਂ ਪੁੱਤਰ ਹੋ ਸਕਦਾ ਹੈ। ਕਿ ਦੇਵੀ ਕਿਵੇਂ ਪ੍ਰਸੰਨ ਹੋਵੇ? ਕਹਿੰਦੇ ਕਿਸੇ ਆਦਮੀ ਦੇ ਬੱਚਾ ਖੁਸ਼ੀ ਦੇ ਨਾਲ ਜਿਹੜਾ ਕੋਈ ਦੇ ਦੇਵੇ ਤੈਨੂੰ, ਉਹਦਾ ਬਲੀਦਾਨ ਤੂੰ ਕਰੇ ਨਾ ਉਸ ਉਹ ਪੁੱਤਰ ਦਾ, ਤੇ ਫੇਰ ਤੇਰੇ ਦੇਵੀ ਪੁੱਤਰ ਦੇਊਗੀ। ਇਹ ਗੱਲ ਸੁਣ ਕੇ ਰਾਜੇ ਨੇ ਢੰਡੋਰਾ ਫੇਰਿਆ ਭਈ ਮੈਂ ਉਹਦਾ ਘਰ ਮਾਲੋ ਮਾਲ ਕਰ ਦਿਆਂਗਾ, ਭਰ ਦਿਆਂਗਾ ਧਨ ਨਾਲ, ਜਿਹੜਾ ਮੈਨੂੰ ਖੁਸ਼ੀ ਨਾਲ ਕੋਈ ਪੁੱਤਰ ਦੇ ਦੇਵੇ, ਮੈਂ ਦੇਵੀ ਦੀ ਭੇਟਾ ਕਰਨਾ ਹੈ। ਇਹ ਸੁਣ ਕੇ ਉਹ ਬ੍ਰਾਹਮਣ ਜਿਹੜਾ ਨਾਰਾਜ਼ ਰਹਿੰਦਾ ਸੀ ਸਤਸੰਗੀ ਬੱਚੇ ਤੇ, ਉਸ ਨੇ ਕਿਹਾ, ਮਹਾਰਾਜ ਸਾਹਿਬ ਜੇ ਤੇਰੇ ਔਲਾਦ ਨਹੀਂ ਤਾਂ ਮੈਂ ਆਪਦੀ ਔਲਾਦ ਵੀ ਨਹੀਂ ਸਮਝਦਾ। ਇਸ ਪ੍ਰਕਾਰ ਧੋਖੇਬਾਜ਼ੀ ਕਰਕੇ ਉਹ ਬੱਚੇ ਨਾਲ ਉਸ ਤੋਂ ਰਾਜੇ ਤੋਂ 10,000 ਰੁਪਈਆ ਲੈ ਲਿਆ ਤੇ ਉਹਨੂੰ ਬੱਚੇ ਨੂੰ ਮੁੱਲ ਵੇਚ ਦਿੱਤਾ। ਬੱਚੇ ਦੇ ਤਾਂ ਸਾਧ ਸੰਗਤ ਜੀ ਰਾਜੇ ਨੇ ਨਿਗਰਾਨੀ ਦੇ ਵਿੱਚ ਉਸ ਵੇਲੇ ਬੰਦ ਕਰ ਦਿੱਤਾ ਤੇ ਪਹਿਰੇਦਾਰਾਂ ਨੂੰ ਕਹਿ ਤਾ ਵੀ ਨਿਗਾਹ ਰੱਖੋ ਵੀ ਬੱਚਾ ਕੀ ਕਰਦਾ ਹੈ। ਉਸ ਵੇਲੇ ਬਾਦਸ਼ਾਹ ਨੇ ਜਿਸ ਦਿਨ ਭੇਟਾ ਕਰਨਾ ਸੀ ਉਹ ਬੱਚੇ ਨੂੰ, ਉਹ ਦਿਨ ਰੱਖ ਲਿਆ, ਦੇਵੀ ਦੀ ਭੇਟਾ ਕਰਨ ਵਾਸਤੇ ਚੱਲਿਆ। ਅੱਗੇ ਬੱਚਾ ਕੀ ਕਰਦਾ ਹੈ ਵੇਖਿਆ ਉਸ ਬੱਚੇ ਨੇ ਪਹਿਲਾਂ ਮਿੱਟੀ ਦੀਆਂ ਢੇਰੀਆਂ ਉਸ ਨੇ ਚਾਰ ਬਣਾਈਆਂ। ਪਹਿਲੀ ਬਣਾ ਕੇ ਉਹ ਢਾਹ ਦਿੱਤੀ ਤੇ ਰੋਇਆ ਬੜਾ। ਫਿਰ ਦੂਜੀ ਬਣਾ ਕੇ ਢਾਹਤੀ, ਫੇਰ ਵੀ ਰੋਇਆ। ਤੀਜੀ ਬਣਾ ਕੇ ਢਾਹਤੀ, ਫੇਰ ਵੀ ਰੋਇਆ। ਚੌਥੀ ਬਣਾ ਕੇ ਖਿੜਖੜ ਕੇ ਹੱਸਿਆ, ਉਹਦੇ ਤੇ ਆਪਣਾ ਮੱਥਾ ਲਾ ਕੇ ਬੈਠ ਗਿਆ। ਉਹ ਬਾਦਸ਼ਾਹ ਵੇਖ ਕੇ ਕਹਿੰਦਾ, ਇਹਨੂੰ ਬੱਚੇ ਨੂੰ ਪੁੱਛੋ ਇਹ ਕੀ ਕਰਦਾ ਹੈ। ਉਸ ਬੱਚੇ ਨੇ ਕਿਹਾ ਕਿ ਬਾਦਸ਼ਾਹ, ਦੁਨੀਆ ਦੇ ਅੰਦਰ ਚਾਰ ਆਸਰੇ ਹੁੰਦੇ ਆ। ਇੱਕ ਤਾਂ ਸਭ ਤੋਂ ਮਾਪੇ ਹੁੰਦੇ ਆ ਬੱਚੇ ਦੀ ਰੱਖਿਆ ਕਰਨ ਵਾਲੇ। ਮੇਰੇ ਮਾਪੇ ਮੈਂ ਸਮਝਿਆ ਸੀ ਮੇਰੀ ਰੱਖਿਆ ਕਰਨਗੇ, ਉਹਨਾਂ ਨੇ ਲਾਲਚ ਵਿੱਚ ਆ ਕੇ 10,000 ਰੁਪਈਆ ਲੈ ਕੇ ਮੈਨੂੰ ਮੁੱਲ ਵੇਚਤਾ ਹੈ। ਇਸ ਕਰਕੇ ਮਾਪਿਆਂ ਦੇ ਨਾਂ ਦੀ ਮਿੱਟੀ ਦੀ ਢੇਰੀ ਢਾਹ ਕੇ ਮੈਂ ਰੋਇਆ। ਫਿਰ ਦੂਜਾ ਦੁਨੀਆ ਦਾ ਰਾਜਾ ਮਾਲਕ ਹੁੰਦਾ ਹੈ, ਵੀ ਰਾਜਾ ਆਪਣੀ ਰਿਆ ਦੇ ਗਰੀਬਾਂ ਦੀ ਪਾਲਣਾ ਕਰਦਾ ਹੈ ਤੇ ਤੈਨੂੰ ਇਹਨੇ ਮੁੱਲ ਖਰੀਦ ਦੇ ਦਿੱਤਾ ਹੈ, ਤੂੰ ਮੈਨੂੰ ਕਤਲ ਕਰਨਾ ਹੈ, ਇਸ ਕਰਕੇ ਤੇਰੀ ਢੇਰੀ ਢਾਹ ਕੇ ਮੈਂ ਰੋਇਆ। ਫਿਰ ਤੀਜਾ ਦੇਵਤਾ ਹੁੰਦਾ ਰੱਖਿਆ ਕਰਨ ਵਾਲਾ, ਦੇਵਤੇ ਦੇ ਤਾਂ ਮੱਥਾ ਮੇਰੇ ਸਿਰ ਨੂੰ ਚੜਾ ਦੇਣਾ, ਦੇਵੀ ਦੀ ਭੇਟਾ ਕਰ ਦੇਣਾ, ਇਸ ਕਰਕੇ ਉਹ ਤੀਜੀ ਢੇਰੀ ਢਾਹ ਕੇ ਮੈਂ ਰੋਇਆ। ਫਿਰ ਮੈਂ ਚੌਥੀ ਢੇਰੀ ਪਰਮੇਸ਼ਰ ਦੀ ਓਟ ਸਮਝੀ ਕਿ ਜੇ ਪਰਮੇਸ਼ਰ ਮੇਰੀ ਰੱਖਿਆ ਕਰੇਗਾ ਫਿਰ ਮੇਰਾ ਵਾਲ ਨਹੀਂ ਕੋਈ ਵਿੰਗਾ ਕਰ ਸਕੇਗਾ। ਇਹ ਸੁਣ ਕੇ ਬਾਦਸ਼ਾਹ ਬੜਾ ਹੈਰਾਨ ਹੋ ਗਿਆ, ਕਹਿਣ ਲੱਗਾ ਵੇਖੋ ਇਹੋ ਜਿਹਾ ਲਾਇਕ ਬੱਚਾ ਨਹੀਂ ਪੈਦਾ ਹੋਣਾ, ਜੇ ਮੈਂ ਦੇਵੀ ਦੀ ਭੇਟਾ ਕਰਤਾ ਖਬਰਾਂ ਮੇਰੇ ਪੁੱਤਰ ਹੋਣਾ ਕਿ ਨਹੀਂ ਹੋਣਾ, ਇਸੇ ਪੁੱਤਰ ਆਪਦਾ ਬਣਾ ਕੇ ਇਹਨੂੰ ਰਾਜ ਦੀ ਗੱਦੀ ਕਿਉਂ ਨਾ ਦੇ ਦਿਆਂ। ਉਸੇ ਵੇਲੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਐਸੀ ਕਿਰਪਾ ਹੋਈ, ਉਸ ਬੱਚੇ ਦੇ ਇਸ ਪਰਮੇਸ਼ਰ ਦੀ ਓਟ ਲੈਣੇ ਕਰਕੇ ਰਾਜੇ ਦਾ ਚਿੱਤ ਫਿਰ ਗਿਆ, ਰਾਜ ਗੱਦੀ ਤੇ ਬਿਠਾ ਕੇ ਉਸ ਬੱਚੇ ਨੂੰ ਰਾਜ ਦਾ ਮਾਲਕ ਬਣਾ ਦਿੱਤਾ। ਉਹ ਬਚਨ ਗੁਰੂ ਸਾਹਿਬ ਜੀ ਕਹਿ ਰਹੇ ਹਨ।
ਚਿਤ ਆਵੈ ਓਸ ਪਾਰ ਬ੍ਰਹਮ,
ਜੇ ਉਸ ਦੇ ਪਾਰ ਬ੍ਰਹਮ ਪਰਮੇਸ਼ਰ ਚੇਤੇ ਆ ਜਾਵੇ, ਦੇਖ ਲਓ ਅਚਲ ਰਾਜ ਹੋ ਜਾਂਦਾ।
ਤਾ ਨਿਹਚਲ ਹੋਵੈ ਰਾਜ।
ਮਹਾਰਾਜ ਸਾਹਿਬ ਐਸੀ ਕਿਰਪਾ ਦ੍ਰਿਸ਼ਟੀ ਕਰਦੇ ਹੈ, ਜਿਵੇਂ ਬੱਚੇ ਨੂੰ ਢੇਰੀਆਂ ਬਣਾ ਕੇ ਮਿੱਟੀ ਦੀਆਂ ਢਾਤੀਆਂ ਸੀ, ਅਕਾਲ ਪੁਰਖ ਦੀ ਓਟ ਰੱਖ ਕੇ ਉਹ ਖਿੜਖੜ ਕਰਕੇ ਹੱਸਿਆ ਤੇ ਪ੍ਰਸੰਨ ਹੋਇਆ। ਇਉਂ ਵਾਹਿਗੁਰੂ ਜਿਨ੍ਹਾਂ ਦੇ ਚੇਤੇ ਆਵੇ ਉਹਨਾਂ ਦਾ ਅਚਲ ਰਾਜ ਹੋ ਜਾਂਦਾ ਹੈ, ਉਹ ਦੁਨੀਆ ਦੇ ਪਰਲੋਕ ਦੇ ਮਾਲਕ ਬਣ ਜਾਂਦੇ ਹੈ। ਨਿਹਚਲ ਅਚਲ ਸਰੂਪ ਚ ਰਾਜ ਪ੍ਰਕਾਸ਼ ਨੂੰ ਗਿਆਨ ਵੀ ਹੋ ਜਾਂਦਾ ਹੈ।
ਜਾ ਕਉ ਚਿੰਤਾ ਬਹੁਤ ਬਹੁਤ,
ਜਿਸ ਪੁਰਖ ਨੂੰ ਬਾਹਲੀ ਚਿੰਤਾ ਹੋਵੇ ਸੰਬੰਧੀਆਂ ਵੱਲੋਂ, ਬਹੁਤੀ ਚਿੰਤਾ ਹੋਵੇ ਧਨ ਵੱਲੋਂ ਕਮਜ਼ੋਰ ਹੋਵੇ,
ਦੇਹੀ ਵਿਆਪੈ ਰੋਗ।
ਦੇਹ ਨੂੰ ਵੀ ਰੋਗ ਚਿੰਬੜਿਆ ਹੋਇਆ ਹੋਵੇ, ਕੋਈ ਐਡਾ ਅਸਾਧ ਰੋਗ ਹੋਵੇ, ਤਪ ਦੇ ਕਾਦਕ ਜਿਵੇਂ ਬਿਮਾਰੀਆਂ ਹਨ, ਕੋਹੜ ਆਦਿਕ ਬਿਮਾਰੀਆਂ, ਉਹ ਰਾਜੀ ਨਾ ਹੁੰਦਾ ਹੋਵੇ।
ਗ੍ਰਸਤ ਕੁਟੰਬ ਪਲੇਟਿਆ,
ਫੇਰ ਗ੍ਰਸਤ ਦੇ ਵਿੱਚ ਫਸਿਆ ਹੋਵੇ, ਪਰਿਵਾਰ ਦੇ ਵਿੱਚ, ਕੁਟੰਬ ਇਸਤਰੀ ਤੋਂ ਵਧੇ ਹੋਏ ਨਿਆਣਿਆਂ ਵਿੱਚ, ਹਰ ਵਕਤ ਪਾਲਣਾ ਪੋਸਣਾ ਦੇ ਉਹਦੇ ਮਨਜ਼ੂਰੀ ਵਿੱਚ ਹੀ ਲਪੇਟਿਆ ਰਹਿੰਦਾ ਹੋਵੇ।
ਕਦੇ ਹਰਖ ਕਦੇ ਸੋਗ।
ਕਦੇ ਜੰਮਿਆਂ ਦੀ ਖੁਸ਼ੀ ਹੁੰਦੀ ਹੋਵੇ, ਮਰਿਆਂ ਦੀਆਂ ਮੁਕਾਣਾ ਜਾਂਦਾ ਹੋਵੇ, ਕਦੇ ਸੋਗ ਪਿਆ ਰਹਿੰਦਾ ਹੋਵੇ ਜਿਸ ਪੁਰਸ਼ ਨੂੰ।
ਗਾਉਣ ਕਰੇ ਚਹੁ ਕੁੰਟ ਕਾ,
ਫੇਰ ਉਹ ਕਿਤੇ ਵੀ ਉਹਨੂੰ ਖਾਣ ਵਾਸਤੇ ਰੋਜੀ ਨਾ ਮਿਲਦੀ ਹੋਵੇ, ਚਾਰ ਚੁਫੇਰੇ, ਕਦੇ ਉੱਤਰ ਕਦੇ ਦੱਖਣ, ਕਦੇ ਪੂਰਬ ਪੱਛਮ, ਕਦੇ ਅਮਰੀਕਾ, ਕਦੇ ਅਫਰੀਕਾ, ਕਦੇ ਕੈਨੇਡਾ, ਕਦੇ ਕਿਸੇ ਦੇਸ਼ ਵਿੱਚ ਇਉਂ ਵਿਚਰਦਾ ਫਿਰੇ ਮਾਇਆ ਵਾਸਤੇ ਚੌਹਾਂ ਕੁੰਟਾਂ ਵਿੱਚ।
ਘੜੀ ਨਾ ਬੈਸਣ ਸੋਏ।
ਘੜੀ ਮਾਤਰ ਵੀ ਬੈਠਣ ਨੂੰ ਥਾਂ ਨਾ ਮਿਲੇ। ਸੌਣਾ ਤਾਂ ਉਸ ਨੂੰ ਕੀ ਸੀ ਚਿੰਤਾ ਦੇ ਮਾਰੇ ਹੋਏ ਨੂੰ। ਚਿੰਤਾ ਜਿਹੜੀ ਹੁੰਦੀ ਚਿਖਾ ਦੀ ਨਿਆਈ ਹੁੰਦੀ ਹੈ, ਜਿਵੇਂ ਚਿਖਾ ਤੇ ਚੜ੍ਹਿਆ ਪੁਰਖ ਹੁੰਦਾ ਹੈ, ਚਿੰਤਾ ਰੂਪੀ ਚਿਖਾ ਤੇ ਚੜ੍ਹਿਆ ਸੜਦਾ ਰਹਿੰਦਾ ਹੈ। ਘੜੀ ਮਾਤਰ ਵੀ ਬੈਠਣ ਨੂੰ ਨਾ ਹੋਵੇ ਤੇ ਸੋਏ, ਉਹਨੂੰ ਸੌਣਾ ਤਾਂ ਕੀ ਮਿਲਣਾ ਸੀ ਚਿੰਤਾ ਦੇ ਮਾਰੇ ਹੋਏ ਨੂੰ। ਕਈ ਚਿੰਤਾ ਦੇ ਮਾਰੇ ਨੀਂਦ ਆਉਣੋਂ ਹਟ ਜਾਂਦੀ ਹੈ।
ਚਿਤ ਆਵੈ ਓਸ ਪਾਰ ਬ੍ਰਹਮ,
ਜੇ ਐਸੇ ਦੁਖੀ ਪੁਰਖ ਦੇ ਵੀ ਪਾਰਬ੍ਰਹਮ ਪਰਮੇਸ਼ਰ ਮਹਾਰਾਜ ਕਹਿੰਦੇ ਚੇਤੇ ਆ ਜਾਵੇ
ਤਨ ਮਨ ਸੀਤਲ ਹੋਏ।
ਤੇ ਮਹਾਰਾਜ ਦੇ ਅੰਮ੍ਰਿਤ ਨਾਮ ਦਾ ਦਿਲ 'ਚ ਵਸਣੇ ਕਰਕੇ ਚਿੱਤ 'ਚ ਵਸ ਜੇ ਨਾ ਜਦੋਂ, ਉਹਦਾ ਤਨ ਵੀ ਸੀਤਲ ਹੋ ਜਾਵੇਗਾ, ਰੋਗ ਸਾਰੇ ਚੱਕੇ ਜਾਣਗੇ, ਮਨ ਦੀ ਕਲਪਨਾ ਵੀ ਸਾਰੀ ਮਿਟ ਜੂ, ਸੀਤਲਤਾ ਹੋ ਜਾਏਗੀ। ਐਸਾ ਮਹਾਰਾਜ ਦਾ ਚੇਤੇ ਆਉਣ ਦਾ ਫਲ ਹੈ।
ਕਾਮ ਕ੍ਰੋਧ ਮੋਹਿ ਵਸ ਕੀਆ,
ਜਿਹੜਾ ਆਦਮੀ ਕਾਮ ਦਾ ਫੁਰਨਾ ਨਾ ਜਿਹਦਾ ਮਿਟਦਾ ਹੋਵੇ, ਹਰ ਵਕਤ ਚਿੱਤ ਜਿਸ ਪ੍ਰਕਾਰ ਝਰਨਾ ਝਰਦਾ ਰਹਿੰਦਾ, ਇਸ ਪ੍ਰਕਾਰ ਵਿਸ਼ੇ ਹੀ ਵਗਦੇ ਰਹਿਣ, ਸਰੀਰ ਅਪਵਿੱਤਰ ਹੀ ਰਹਿੰਦਾ ਰਹੇ ਜਿਸ ਪੁਰਖ ਦਾ, ਅਤੇ ਕ੍ਰੋਧ ਕਰਕੇ ਹਰ ਵਕਤ ਸੜਦਾ ਹੀ ਰਹੇ ਜਿਹਦਾ ਚਿੱਤ,
ਮੋਹਿ ਵਸ ਕੀਆ।
ਅਤੇ ਮੋਹ ਦਾ ਮਾਰਿਆ ਹੋਇਆ ਹਰ ਵਕਤ ਰੋਂਦਾ ਧੋਂਦਾ ਹੀ ਰਹੇ, ਵਸ ਕਰ ਦਿੱਤਾ ਹੋਵੇ, ਮੋਹ ਨਾਲ ਆਪਦੇ ਅਧੀਨ ਕਰ ਲਿਆ ਹੋਵੇ।
ਕਿਰਪਨ ਲੋਭ ਪਿਆਰ,
ਫੇਰ ਸੂਮ ਬੜਾ ਭਾਰੀ ਹੋਵੇ, ਲੋਭ ਧਨ ਦਾ ਬੜਾ ਹੋਵੇ, ਪਿਆਰ ਇਕੱਠਾ ਕਰਨ ਵਿੱਚ।
ਚਾਰੇ ਕਿਲਵਿਖ ਉਨ ਅਗ ਕੀਏ।
ਚਾਰੇ ਪਾਪ ਬ੍ਰਾਹਮਣ ਨੂੰ ਮਾਰ ਦਿੱਤਾ ਹੋਵੇ, ਕੈਲੀ ਗਊ ਨੂੰ ਮਾਰ ਦਿੱਤਾ ਹੋਵੇ, ਅਤੇ ਇਸੇ ਪ੍ਰਕਾਰ ਬ੍ਰਾਹਮਣ ਕੈਲੀ ਘਾਤ ਕੰਜਕਾ ਕੰਨਿਆ ਲੜਕੀਆਂ ਮਾਰਤੀਆਂ ਹੋਣ, ਜਿਸ ਨੇ ਅਨਾਚਾਰੀ ਦਾ ਧਾਨ ਖਾ ਲਿਆ ਹੋਵੇ। ਇਹ ਚਾਰ ਮਹਾਰਾਜ ਜੀ ਨੇ ਕਿਲਵਿਖ ਮੰਨੇ ਆ gurbani ਵਿੱਚ। ਅਤੇ ਹਿੰਦੂਆਂ ਦੇ ਪੁਸਤਕਾਂ ਵਿੱਚ ਇੱਕ ਸ਼ਰਾਬ ਪੀਣ ਵਾਲਾ ਹੋਵੇ ਜਿਹੜਾ, ਅਤੇ ਸੋਨੇ ਦੀ ਚੋਰੀ ਕਰਨ ਵਾਲਾ ਹੋਵੇ, ਬ੍ਰਾਹਮਣ ਨੂੰ ਮਾਰਨ ਵਾਲਾ ਹੋਵੇ ਅਤੇ ਗਊ ਨੂੰ ਮਾਰਨ ਵਾਲਾ ਹੋਵੇ, ਚਾਰ ਇਹ ਕਿਲਵਿਖ ਮੰਨੇ ਹਿੰਦੂ ਮਤ ਅਨੁਸਾਰ। ਗੁਰੂ ਮਹਾਰਾਜ ਸਾਹਿਬ ਨੇ ਇਹ ਚਾਰ ਮੰਨੇ ਬਾਣੀ ਵਿੱਚ। ਇਹ ਚਾਰੇ ਵੱਡੇ ਪਾਪ ਬੱਜਰ ਕੀਤੇ ਹੋਏ ਹੋਣ, ਚਾਰੇ
ਚਾਰੇ ਕਿਲਵਿਖ ਉਨ ਅਗ ਕੀਏ,
ਇਸ ਪ੍ਰਕਾਰ ਦੇ ਚਾਰ ਪਾਪ ਵੱਡੇ ਕੀਤੇ ਹੋਣ, ਹੋਰ ਵੀ ਅਗ ਪਾਪ ਕੀਤੇ ਹੋਣ, ਗੁਰੂ ਨਿੰਦਿਆ ਆਦਿਕ,
ਹੋਆ ਅਸੁਰ ਸੰਘਾਰ।
ਉਹ ਦੈਂਤ ਵਰਗਾ ਬਣ ਗਿਆ ਹੋਵੇ, ਆਸਰੀ ਸੰਪਦਾ ਦਾ ਸੰਘਾਰਿਆ ਹੋਵੇ, ਕਾਮ ਕ੍ਰੋਧ ਦਾ ਜਾਂ ਅਸਰ ਦੈਂਤ ਬੁੱਧੀ ਵਾਲਾ ਮਾਰਨੇ ਯੋਗ ਹੋ ਗਿਆ ਹੋਵੇ, ਸਾਰਿਆਂ ਦੀ ਰਾਏ ਹੋਵੇ ਵੀ ਇਹਨੂੰ ਮਾਰ ਦੇਣਾ ਚਾਹੀਦਾ, ਇਹ ਅਸਰ ਹੋਇਆ, ਦੈਂਤ ਹੋਇਆ, ਇਸ ਪ੍ਰਕਾਰ ਆਸਰੀ ਸੰਪਦਾ ਦਾ ਸੰਘਾਰਿਆ ਮਾਰਿਆ ਹੋਇਆ ਹੋਵੇ।
ਪੋਥੀ ਗੀਤ ਕਵਤ ਕਿਛ,
ਕਦੇ ਗੀਤਾ ਆਦਿਕ ਪੋਥੀ ਵੀ ਪੜ੍ਹੀ ਨਾ ਹੋਵੇ, ਕੋਈ ਸ਼ਲੋਕ ਨਾ ਚੇਤੇ ਹੋਵੇ, ਨੈਨੂੰ ਸ਼ਦੰਤੀ ਸ਼ਸਤਰਾਣੀ, ਨੈਨੂੰ ਦਜਤੀ ਪਾਵਕਾ, ਨਚ ਕਲੇਜਮ ਤੇ ਆਪੋ, ਨੈਨੂੰ ਸੋਸਤੀ ਮਾਰਤਾ, ਨਾ ਗੀਤ ਬਿਸ਼ਨ ਪਦੇ ਜਾਣਦਾ ਹੋਵੇ, ਨਾ ਕਵਿਤਾ ਬਾਲਮੀਕੀ ਰਮਾਇਣ ਜੋ ਸ੍ਰੀ ਰਾਮਚੰਦਰ ਦੇ ਅਵਤਾਰ ਧਾਰਨ ਤੋਂ 10,000 ਬਰਾ ਪਹਿਲਾਂ ਬਾਲਮੀਕ ਆਦਿ ਕਵੀ ਬ੍ਰਹਮਾ ਦੇ ਅਵਤਾਰ ਉਹਨਾਂ ਨੇ ਬਣਾਇਆ, ਉਹ ਵੀ ਗੀਤ ਨਾ ਕਵਿਤਾ ਨਾ ਜਾਣਦਾ ਹੋਵੇ ਬਾਲਮੀਕੀ ਰਮਾਇਣ ਆਦਿਕਾਂ ਦੀ।
ਕਦੇ ਨਾ ਕਰਨ ਧਰਿਆ।
ਕਿਛ ਕਵਿਤਾ ਆਦਿਕ ਵੀ ਨਾ ਕਰਨਾ ਆਪ ਜਾਣਦਾ ਹੋਵੇ, ਕੋਈ ਪਿੰਗਲ ਕਿਸੇ ਪ੍ਰਕਾਰ ਦਾ ਨਾ ਪੜਿਆ ਹੋਇਆ ਹੋਵੇ, ਕਦੇ ਕੰਨ ਵਿੱਚ ਬਣਾ ਰੱਖੀ ਹੋਵੇ ਕਵਿਤਾ ਗੀਤਾ ਤੇ ਪੋਥੀਆਂ ਆਦਿਕ ਉਪਨਿਸ਼ਦਾਂ ਆਦਿਕ।
ਕਦੇ ਨਾ ਕਰਨ ਧਰਿਆ। ਚਿਤ ਆਵੈ ਓਸ ਪਾਰ ਬ੍ਰਹਮ,
ਐਸਾ ਅਨਪੜ੍ਹ ਆਦਮੀ ਹੋਵੇ, ਜੇ ਉਹਦੇ ਪਾਰ ਬ੍ਰਹਮ ਵਾਹਿਗੁਰੂ ਚੇਤੇ ਆ ਜਾਵੇ ਨਾ, ਗੁਰੂ ਸਾਹਿਬ ਦੀ ਕਿਰਪਾ ਦੁਆਰਾ ਚਿੱਤ 'ਚ ਵਸ ਜਾਵੇ,
ਤਾਂ ਨਿਮਖ ਸਿਮਰਤ ਤਰਿਆ।
ਤਾਂ ਉਹਦਾ ਸਿਮਰਨ ਇੰਨਾ ਹੈ ਜਿਵੇਂ ਇਹ ਘੜੀ ਕੇ ਸਿਮਰਨੇ ਪਾਪੀ ਅਨੇਕਾਂ ਤਾਰਤ ਹੀ ਜਨਕ ਰਾਜੇ ਨੇ। ਇਸ ਪ੍ਰਕਾਰ ਸਿਮਰਨ ਧੰਨ ਧੰਨ ਰਾਜ ਜਨਕਾ ਜਿਨ ਸਿਮਰਨ ਕੀਆ ਵਿਵੇਕ, ਇਹ ਘੜੀ ਕੇ ਸਿਮਰਨੇ। ਇਸ ਪ੍ਰਕਾਰ ਸਾਧ ਸੰਗਤ ਜੀ ਪਾਪੀ ਤਰੇ ਅਨੇਕ। ਇਸ ਪ੍ਰਕਾਰ ਪਰਮੇਸ਼ਰ ਦੇ ਸਿਮਰਨ ਦਾ ਮਹੱਤਵ ਇੱਕ ਨਿਮਖ ਮਾਤਰ ਵੀ ਜਿਨ ਜਾਪ ਕੀਤਾ ਹੋਵੇ, ਉਹ ਸਿਮਰਨ ਕਰਨ ਦਾ ਫਲ ਅੱਖ ਦੇ ਖੋਲਣ ਮੀਚਣ ਜਿੰਨੇ ਚਿਰ ਚ ਤਰ ਜਾਏਗਾ, ਐਡਾ ਫਲ ਉਹਨੂੰ ਪ੍ਰਾਪਤ ਹੋਵੇਗਾ। ਜਿਵੇਂ ਅਜਾਮਲ ਉਧਰਿਆ ਕਾ ਏਕ ਵਾਰ ਸੰਤਾਂ ਦੁਆਰਾ ਉਹਦੇ ਹਿਰਦੇ 'ਚ ਨਾਮ ਵਸ ਗਿਆ ਸੀ, ਪੁੱਤਰ ਦੇ ਬਹਾਨੇ ਜਮਾਂ ਤੋਂ ਡਰਦੇ ਨੇ ਕਿਹਾ ਸੀ, ਮਹਾਰਾਜ ਨੂੰ ਚੇਤੇ ਕੀਤਾ ਸੀ, ਮੇਰੇ ਠਾਕੁਰ ਕੇ ਮਨ ਭਾਏ ਭਾਵਨੀ ਜਮ ਕੰਕਰ ਮਾਰ ਬਦਾਰੇ। ਮੇਰੇ ਵਾਹਿਗੁਰੂ ਦੇ ਮਨ 'ਚ ਉਹਦੀ ਸਰਧਾ ਭਾ ਗਈ, ਭਾਵੇਂ ਬਹਾਨਾ ਪੁੱਤਰ ਦਾ ਲਾਇਆ ਸੀ, ਮਹਾਰਾਜ ਨੇ ਸਮਝ ਲਿਆ ਕਿ ਸਾਨੂੰ ਚੇਤੇ ਕਰਦਾ। ਉਹ ਉਸ ਵੇਲੇ ਜਮ ਦੇ ਦੂਤ ਮਾਰ ਕੇ ਖੰਡਾ ਤੇ ਇਸ ਪ੍ਰਕਾਰ ਰੱਖਿਆ ਕੀਤੀ ਸੀ। ਇਉਂ ਨਿਮਖ ਮਾਤਰ ਮਹਾਰਾਜ ਦਾ ਸਿਮਰਨ ਕਰਨੇ ਕਰਕੇ ਉਹ ਤਰ ਜਾਂਦਾ ਹੈ ਪੁਰਖ।
ਸਾਸਤ ਸਿਮਰਤ ਵੇਦ ਚਾਰ,
ਲਓ ਸੁਣੋ, ਜੇ ਭਜਨ ਨਾ ਕਰੇ ਹੁਣ ਭਾਵੇਂ ਇੰਨੀ ਵਿਦਿਆ ਪੜ੍ਹਿਆ ਹੋਵੇ ਫਿਰ ਵੀ ਮੁਕਤ ਨਹੀਂ ਹੋ ਸਕਦਾ। ਫਰਮਾਉਂਦੇ ਹਨ ਚਾਰ ਪੌੜੀਆਂ ਤਾਂ ਪਰਮੇਸ਼ਰ ਦੇ ਸਿਮਰਨ ਕਰਨੇ ਕਰਕੇ ਤਰ ਜਾਂਦਾ ਕਿ ਹੈ। ਛੇ ਸ਼ਾਸਤਰ ਸਾਖ ਨਿਆਏ, ਇਸੇ ਪ੍ਰਕਾਰ ਵਸੇਖਕ, ਪਤੰਜਲ, ਪੂਰਬ ਮੀਮਾਂਸਾ ਤੇ ਵੇਦਾਂਤ ਛੇ ਸ਼ਾਸਤਰ ਪੜ੍ਹਿਆ ਹੋਇਆ ਹੋਵੇ। ਸਿਮਰਤੀਆਂ ਜਾਗਵਲਕ ਸਿਮਰਤੀ, ਵਸਿਸ਼ਟ ਸਿਮਰਤੀ, ਮਨੂ ਸਿਮਰਤੀ ਆਦਿਕ ਸਿਮਰਤੀਆਂ ਪੜ੍ਹਿਆ ਹੋਇਆ ਹੋਵੇ।
ਵੇਦ ਚਾਰ
ਚਾਰੇ ਵੇਦ ਸਿਆਮ ਰਗਜੀਰ ਅਥਰਵਣ ਪੜ੍ਹਿਆ ਹੋਇਆ ਹੋਵੇ।
ਮੁਖਾਗਰ ਵਿਚਰੇ।
ਸਾਰੇ ਕੰਠ ਹੀ ਕੀਤੇ ਹੋਣ ਇਹਦੇ, ਮੁਖ ਦੇ ਅਗਰੋਂ ਕੰਠ ਅਗਰੋਂ ਉਚਾਰੇ। ਇੱਕ ਨਿੰਮ ਸਾਹਿਬ ਹੋਇਆ, ਅੰਗਰੇਜ਼ੀ ਟੀਕਾ ਕਰਨ ਲੱਗਾ ਸੀ, ਉਹ ਕਹਿੰਦਾ ਮੁਖਾਗਰ ਦੇ ਮੂੰਹ ਦੇ ਅਗਰੋਂ ਕੀ ਹੋਇਆ? ਅਗਿਆਨੀਆਂ ਨੂੰ ਉਸ ਵੇਲੇ ਦੱਸਿਆ ਕਿ ਭਈ ਕੰਠ ਦਾ ਨਾਮ ਹੈ। ਉਸ ਵੇਲੇ ਉਹਨੂੰ ਤਰਕ ਕੀਤੀ ਸੀ, ਫਿਰ ਵਿੱਚੇ ਰਹਿ ਗਿਆ, ਇਸ ਵੇਲੇ ਟੀਕਾ ਚਲਿਆ ਗਿਆ ਸੀ। ਇਸ ਪ੍ਰਕਾਰ ਮੁਖਾਗਰ ਮੁਖ ਦੇ ਅਗਰੋਂ ਨਾਮ ਕੰਠ ਦਾ ਮਤਲਬ ਹੈ। ਕੰਠ ਬਿਨਾਂ ਪੱਤਰੇ ਤੋਂ ਬਗੈਰ ਉਚਾਰ ਨਾ ਕਰੇ।
ਤਪੇ ਤਪੀਸਰ ਜੋਗੀਆ,
ਫੇਰ ਤਪੇ ਹੋਵੇ, ਤਪ ਕਰਨ ਵਾਲਾ ਹੋਵੇ, ਤਪ ਧੂਣੀਆਂ ਤਾਉਂਦਾ ਹੋਵੇ, ਵਰਤ ਰੱਖਦਾ ਹੋਵੇ, ਤਪੀਆਂ ਦਾ ਈਸ਼ਰ ਜਲ ਧਾਰਾ ਕਰਦਾ ਹੋਵੇ, ਇਉਂ ਜੋਗੀ ਆ ਜੋਗ ਸਾਧਨਾ ਕਰਨ ਵਾਲਾ ਦਸਵੇਂ ਦਵਾਰ 'ਚ ਪ੍ਰਾਣ ਚੜਾਉਣ ਜਾਣਦਾ ਹੋਵੇ, ਐਡਾ ਜੋਗੀ ਹੋਵੇ।
ਤੀਰਥ ਗਮਨ ਕਰੇ।
ਅਤੇ ਫੇਰ ਇਕੱਲਾ ਹੀ ਤਪਾ ਨਾ ਹੋਵੇ, ਤਪੀਆਂ ਦਾ ਈਸ਼ਰ ਹੋਵੇ ਤਪੱਸਿਆ ਕਰਨ ਨੂੰ ਤੇ ਜੋਗ ਸਾਧਨਾ ਕਰਨ ਵਾਲਾ ਹੋਵੇ। ਫੇਰ ਤੀਰਥ ਯਾਤਰਾ 'ਚ ਗਮਨ ਕਰਨ ਵਾਲਾ ਵਿੱਚ ਬਦਰੀਨਾਥ, ਬੈਜਨਾਥ, ਅਮਰਨਾਥ, ਕਾਂਸੀਪੁਰੀ ਆਦਿਕ ਸਾਰਿਆਂ ਤੀਰਥਾਂ ਦੇ ਵਿਚਰਨ ਕਰਨ ਵਾਲਾ ਹੋਵੇ।
ਖਟ ਕਰਮਾਂ ਤੇ ਦੁੱਗਣੇ,
ਛੇ ਕਰਮ ਹਨ: ਵਿਦਿਆ ਪੜ੍ਹਨੀ ਪੜ੍ਹਾਉਣੀ, ਦਾਨ ਦੇਣਾ ਲੈਣਾ, ਜਗ ਕਰਨਾ ਕਰਾਉਣਾ, ਜਾਂ ਖਟ ਕਰਮ ਹਨਗੇ ਸੰਧਿਆ, ਤਰਪਣ, ਗਾਇਤਰੀ ਇਸ਼ਨਾਨ, ਅਤਿਥੀ ਪੂਜਨ, ਦੇਵ ਅਰਚਨ। ਇਦੋਂ ਦੁੱਗਣੇ ਇਹ ਕਰੇ ਵਿਦਿਆ ਪੜ੍ਹਨੀ ਪੜ੍ਹਾਉਣੀ ਆਦਿਕ, ਜਾਂ 12 ਕਰਮ ਮੰਨੇ ਆ ਬ੍ਰਾਹਮਣ ਦੇ ਜਿਹੜੇ,
ਪੂਜਾ ਕਰਤਾ ਨਾਏ।
ਅਤੇ ਪੂਜਾ ਇਸ਼ਨਾਨ ਕਰਕੇ ਹਮੇਸ਼ਾ ਕਰਨ ਵਾਲਾ ਹੋਵੇ ਠਾਕੁਰਾਂ ਦੀ।
ਰੰਗ ਨਾ ਲੱਗੀ ਪਾਰ ਬ੍ਰਹਮ,
ਜੇ ਪਾਰਬ੍ਰਹਮ ਦਾ ਰੰਗ ਪ੍ਰੇਮ ਨਹੀਂ ਨਾ ਚਿੱਤ 'ਚ ਲੱਗਾ ਇੰਨੇ ਸਾਧਨ ਕਰਨ ਵਾਲੇ ਨੂੰ ਵੀ,
ਤਾਂ ਸਰ ਪਰ ਨਰਕੇ ਜਾਏ।
ਤਾਂ ਭਾਈ ਜਦ ਕਰ ਜ਼ਰੂਰ ਬਜ਼ੂਰ ਨਰਕ 'ਚ ਜਾਊ, ਮੁਕਤ ਨਹੀਂ ਹੋ ਸਕੇਗਾ। ਇੰਨੀ ਵਿਦਿਆ ਪੜ੍ਹ ਕੇ ਇੰਨੇ ਸਾਧਨ ਕਰਕੇ ਵੀ ਮੁਕਤ ਨਹੀਂ ਹੋ ਸਕੇਗਾ। ਪਰਮੇਸ਼ਰ ਦੇ ਸਿਮਰਨ ਦੀ ਵਡਿਆਈ ਹੈ, ਜਾਣ ਲਓ, ਨਾਮ ਤੋਂ ਬਿਨਾਂ ਕਿਸੇ ਨੂੰ ਮੁਕਤ ਨਹੀਂ ਕਰਨਾ।
ਰਾਜ ਮਿਲਕ ਸਿਕਦਾਰੀਆ,
ਜੇ ਆਦਮੀ ਰਾਜ ਦਾ ਮਾਲਕ ਹੋ, ਰਜਵਾੜਿਆਂ ਦਾ ਮਾਲਕ ਹੋਵੇ, ਮਿਲਕ ਜੰਗੀਰਾਂ ਲੱਗੀਆਂ ਹੋਈਆਂ ਹੋਣ, ਸਿਕਦਾਰੀਆਂ ਥਾਣੇਦਾਰ ਹੋਵੇ, ਸਿੱਕੇ ਤਹਿਤ ਬਿਠਾ ਕੇ ਆਪਦਾ ਦਬਦਬਾ ਸਰਦਾਰੀਆਂ ਕਰਨ ਵਾਲਾ ਹੋਵੇ,
ਰਸ ਭੋਗਣ ਵਿਸਥਾਰ।
ਅਨੇਕ ਪ੍ਰਕਾਰ ਦੇ ਰਸ, ਖੱਟਾ ਮਿੱਠਾ ਆਦਿਕ ਰਸਾਂ ਨੂੰ ਬਣਾ ਮਿਲਾ ਕੇ ਛਿੱਕੋ ਛਿੱਕਾ ਛਤੀ ਰਸਾਂ ਦੇ ਭੋਜਨਾਂ ਨੂੰ ਛਕਣ ਵਾਲਾ ਹੋਵੇ। ਅੱਗੇ ਵਿਸਤਾਰ ਪੂਰਵਕ ਅਨੇਕ ਪ੍ਰਕਾਰ ਦੇ ਭੋਜਨਾਂ ਨੂੰ ਖਾਣ, ਕਦੇ ਪਾਰੇ ਦੇ ਰਸ ਬਣਾ ਲਏ, ਕਦੇ ਕੋਈ ਹੋਰ ਬਣਾ ਲਏ, ਇਉਂ ਵਿਸਤਾਰ ਪੂਰਵਕ ਭੋਗਣ ਵਾਲਾ ਹੋਵੇ ਰਸਾਂ ਨੂੰ।
ਵਿਸਥਾਰ। ਬਾਗ ਸੁਹਾਵੇ ਸੋਹਣੇ,
ਸੋਹਣੇ ਬਗੀਚੇ ਲਾਏ ਹੋਏ ਹੋਣ, ਸੁਹਾਵੇ ਵਿੱਚ ਮੰਦਰ ਬਣੇ ਹੋਏ ਹੋਣ, ਸੋਹਣੇ ਫੁਹਾਰੇ ਲਾਏ ਹੋਣ, ਫਲ ਫੁੱਲ ਹੋਣ, ਵਿੱਚ ਆਪਦੇ ਮਕਾਨ ਅਟਾਰੀਆਂ ਬਣਾਈਆਂ ਹੋਣ, ਸੀਸ ਮਹਿਲ ਬਣਾਏ ਹੋਣ।
ਚੱਲੇ ਹੁਕਮ ਅਫਾਰ।
ਫਿਰ ਹੁਕਮ ਵੀ ਐਸਾ ਚੱਲਦਾ ਹੋਵੇ, ਅਫਾਰ ਕੋਈ ਨਾ ਮੋੜਦਾ ਹੋਵੇ ਹੁਕਮ ਨੂੰ, ਬਿਨਾਂ ਪਕੜੇ ਤੋਂ ਹੁਕਮ ਚੱਲਦਾ ਹੋਵੇ, ਐ ਹੰਕਾਰ ਚ ਆਫਰਿਆ ਹੋਵੇ ਜੇ ਕਰਕੇ।
ਰੰਗ ਤਮਾਸੇ ਬਹੁ ਵਿਧੀ,
ਕਦੇ ਰੰਗ ਬੇਸਵਾ ਦੇ ਨਾਚ ਵੇਖਦਾ ਹੋਵੇ, ਕਦੇ ਨਟਾਂ ਦੇ ਤਮਾਸ਼ੇ ਵੇਖਦਾ ਹੋਵੇ, ਕਦੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਵੇਖਦਾ ਹੋਵੇ, ਬਹੁਤ ਵਿਧੀ ਇਸ ਪ੍ਰਕਾਰ ਕਰਦਾ ਹੋਵੇ।
ਚਾਇ ਲਗ ਰਹਿਆ।
ਫਿਰ ਉਤਸ਼ਾਹ ਵਿੱਚ ਲੱਗ ਰਿਹਾ ਹੋਵੇ ਹਰ ਵਕਤ ਨਾਚ ਵੇਖਣ ਦੇ, ਗਾਇਕਾਂ ਦੇ ਗਾਣੇ ਸੁਣਨ ਦੇ।
ਚਿਤ ਨਾ ਆਇਓ ਪਾਰ ਬ੍ਰਹਮ,
ਐਸੇ ਐਸ਼ ਇਸ਼ਰਤ ਵਾਲੇ ਆਦਮੀ ਨੂੰ ਜੇ ਪਾਰ ਬ੍ਰਹਮ ਚੇਤੇ ਨਹੀਂ ਨਾ ਆਉਂਦਾ ਹੈ,
ਤਾਂ ਸਰਪ ਕੀ ਜੂਨ ਗਿਆ।
ਤਾਂ ਮਹਾਰਾਜ ਕਹਿੰਦੇ ਸੱਪ ਦੀ ਜੂਨ ਜਾਵੇਗੀ। ਜਿਵੇਂ ਨੌਖ ਰਾਜਾ ਰਿਸ਼ੀਆਂ ਦੇ ਸ਼ਰਾਪ ਕਰਕੇ ਸਵਰਗ ਚੋਂ ਡਿੱਗ ਕੇ ਸੱਪ ਬਣਿਆ ਸੀ, ਇਸ ਪ੍ਰਕਾਰ ਉਹ ਸਰਪ ਸਰਪ ਕਹਿੰਦਾ ਸੀ, ਸਰਪ ਨਾਮ ਸੰਸਕ੍ਰਿਤ ਸੀਗਰ ਦਾ, ਛੇਤੀ ਚੱਲੋ। ਉਹਨਾਂ ਨੇ ਕਿਹਾ ਕਾਮੀਆਂ ਤੂੰ ਸਰਪ ਬਣੇ ਸੀ ਕਿਉਂ ਬਣੀਏ? ਇਉਂ ਸੱਪ ਦੀ ਜੂਨ ਜਾਂਦਾ ਹੈ, ਸੱਪ ਬਣਦਾ ਹੈ ਮਾਇਆ ਦੇ ਮੋਹ 'ਚ ਪਿਆ ਹੋਇਆ।
ਬਹੁਤ ਧਨਾਢ ਆਚਾਰਵੰਤ,
ਬਹੁਤ ਧਨੀ ਹੋਵੇ, ਧਨੀਆਂ ਦਾ ਆਸਰਾ ਹੋਵੇ, ਵੱਡਾ ਸ਼ਾਹੂਕਾਰ ਹੋਵੇ, ਕਰੋੜਾਂਪਤੀ ਹੋਵੇ, ਫਿਰ ਧਨਾਢ ਹੋ ਕੇ ਵੀ ਐਸਾ ਨਾ ਹੋਵੇ ਨਹਾਉਂਦਾ ਧੋਂਦਾ ਹੀ ਨਾ ਹੋਵੇ, ਬੜੇ ਚੰਗੇ ਅਚਾਰ ਤਿਲਕ ਛਾਪਾ ਲਾਉਣ ਵਾਲਾ, ਸ੍ਰੇਸ਼ਟ ਆਚਾਰ ਵਾਲਾ ਵੀ ਹੋਵੇ ਪੁਰਖ,
ਸੋਭਾ ਨਿਰਮਲ ਰੀਤ।
ਸੋਭਾ ਵੀ ਸੰਬੰਧੀਆਂ 'ਚ ਹੋਵੇ ਤੇ ਚੰਗੀ ਮਰਜ਼ਾਦਾ ਵੀ ਹੋਵੇ, ਗਰੀਬਾਂ ਦੇ ਨਾਲ ਵੀ ਮੁਹੱਬਤ ਕਰਦਾ ਹੋਵੇ,
ਮਾਤ ਪਿਤਾ ਸੁਤ ਭਾਈਆ,
ਮਾਂ ਨਾਲ ਵੀ ਪਿਆਰ ਹੋਵੇ। ਕਈ ਧਨੀ ਮਾਵਾਂ ਨਾਲ ਨਹੀਂ ਪਿਆਰ ਕਰਦੇ, ਕਈ ਧਨੀ ਪੁੱਤਰਾਂ ਨਾਲ ਪਿਆਰ ਨਹੀਂ ਕਰਦੇ, ਕੋਈ ਪਿਤਾ ਨੂੰ ਨਹੀਂ ਸਾਂਭਦੇ, ਸਾਰੇ ਭਰਾਵਾਂ ਨੂੰ ਨਹੀਂ ਕਈ ਸਾਂਭਦੇ, ਇਹਨਾਂ ਸਾਰਿਆਂ ਨਾਲ ਮੁਹੱਬਤ ਹੋਵੇ।
ਸਾਜਨ ਸੰਗ ਪ੍ਰੀਤ।
ਸੱਜਣ ਪਿਆਲਿਆਂ ਵਾਲਿਆਂ ਦੇ ਸਾਂਝੀ ਉਹਨਾਂ ਨਾਲ ਪ੍ਰੀਤ ਹੋਵੇ।
ਲਸ਼ਕਰ ਤਰਕਸ ਬੰਦ ਬੰਦ,
ਫਿਰ ਤਾਂ ਲਸ਼ਕਰ ਫੌਜਾਂ ਹੋਣ ਚਾਰ ਪ੍ਰਕਾਰ ਦੀਆਂ, ਘੋੜੇ ਚੜੀਆਂ ਅਤੇ ਹਾਥੀ ਵਾਲੀਆਂ, ਰਥਾਂ ਵਾਲੀਆਂ ਤੇ ਪੈਦਲ। ਲਸ਼ਕਰ ਕੈਸਾ ਫੌਜ ਹੋਵੇ, ਤਰਕਸ ਬੰਦ ਭੱਥੇ ਬੰਨੇ ਹੋਏ ਹੋਣ ਜਿਨ੍ਹਾਂ ਦੇ ਤੀਰ ਤੇ ਕਮਾਨ ਜਿਨ੍ਹਾਂ ਦੇ ਕੋਲੇ ਸ਼ਸਤਰ ਹੋਣ।
ਜੀਉ ਜੀਉ ਸਗਲੀ ਕੀਤ।
ਅਤੇ ਬੰਦਨਾ ਕਰਦੇ ਹੋਣ ਹੱਥ ਜੋੜ ਕੇ, ਜੀਵ ਜੀਵ ਸਾਰੇ ਮੂੰਹ ਸੁੱਕਦਾ ਹੋਵੇ, ਆਓ ਜੀ ਸਰਦਾਰ ਜੀ, ਰਾਜਾ ਸਾਹਿਬ ਜੀ, ਇਸ ਪ੍ਰਕਾਰ ਜੀ ਜੀ ਸਾਰੇ ਜੀ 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 ਕਰਦੇ ਹੋਣ, ਕੋਈ ਕਹਿਣ ਵਾਲਾ ਹੀ ਨਾ ਹੋਵੇ।
ਚਿਤ ਨਾ ਆਇਓ ਪਾਰ ਬ੍ਰਹਮ,
ਐਡਾ ਆਦਮੀ ਦੁਨੀਆ 'ਚ ਆਦਰ ਪਾਉਣ ਵਾਲਾ ਹੋਵੇ, ਜੇ ਉਸਦੇ ਵੀ ਵਾਹਿਗੁਰੂ ਚੇਤੇ ਨਹੀਂ ਨਾ ਆਇਆ ਪਾਰਬ੍ਰਹਮ ਪਰਮੇਸ਼ਰ,
ਤਾਂ ਖੜ ਰਸਾਤਲ ਦੀਤ।
ਤਾਂ ਉਸ ਪੁਰਖ ਨੂੰ ਖੜਨਾ ਮਾਝੇ ਦੀ ਬੋਲੀ ਹੈ, ਲਿਜਾ ਕਰਕੇ ਰਸਾਤਲ ਨਰਕ ਦੇ ਥੱਲੇ ਧਰਤੀ ਦੇ ਛੇਵੇਂ ਪੜਦੇ ਦਾ ਨਾਂ ਰਸਾਤਲ ਹੈ, ਉਸ ਨਰਕ ਥਾਂ ਦੇ ਵਿੱਚ ਦਿੱਤਾ ਜਾਂਦਾ ਹੈ।
ਕਾਇਆ ਰੋਗ ਨਾ ਛਿਦਰ ਕਿਛ,
ਦੇਹ ਵੀ ਅਰੋਗ ਹੋਵੇ ਪਰ ਭਜਨ ਨਾ ਜੇ ਕਰੇ, ਦੇਹ ਵਿੱਚ ਕੋਈ ਰੋਗ ਨਾ ਹੋਵੇ, ਕੋਈ ਦੋਸ਼ ਨਾ ਹੋਵੇ, ਆਦਮੀ ਦੇ ਕੰਨ ਨਾ ਪਾੜੇ ਹੋਏ ਹੋਣ, ਨੱਕ ਨਾ ਟੁੱਟਿਆ ਹੋਇਆ ਹੋਵੇ ਅਤੇ ਕਿਸੇ ਪ੍ਰਕਾਰ ਦੀ ਲੱਤ ਲੰਗੀ ਨਾ ਹੋਵੇ, ਜ਼ਬਾਨ ਥਸਲੀ ਨਾ ਹੋਵੇ, ਕੋਈ ਦੋਸ਼ ਨਾ ਹੋਵੇ, ਦੰਦ ਉਖੜੇ ਨਾ ਹੋਣ, ਕੋਈ ਛਿੱਦਰ ਨਾ ਕਿਸੇ ਪ੍ਰਕਾਰ ਦੇ ਸਰੀਰ ਤੇ ਕੋਈ ਦਾਗ ਨਾ ਲੱਗਾ ਹੋਵੇ, ਦੋਸ਼ ਨਾ ਹੋਵੇ ਕੋਈ,
ਨਾ ਕਿਛ ਕਾੜਾ ਸੋਗ।
ਨਾ ਕੋਈ ਕਾੜਾ ਝੋਰਾ ਹੋਵੇ, ਨਾ ਕਿਸੇ ਵੱਲੋਂ ਸੋਗ ਹੋਵੇ।
ਮਿਰਤ ਨਾ ਆਵੀ ਚਿਤ ਤਿਸ,
ਐਡਾ ਲਾਪਰਵਾਹ ਮੌਤ ਚੇਤੇ ਹੀ ਨਾ ਆਉਂਦੀ ਹੋਵੇ ਜਿਸ ਆਦਮੀ ਦੇ।
ਅਹਨਿਸ ਭੋਗੈ ਭੋਗ।
ਰਾਤ ਨੇ ਪਦਾਰਥਾਂ ਦੇ ਭੋਗਾਂ ਨੂੰ ਭੋਗਦਾ ਹੋਵੇ ਨਿਸੰਕ ਹੋ ਕੇ,
ਸਭ ਕਿਛ ਕੀਤੋ ਨ ਆਪਣਾ,
ਸਭ ਕੁਝ ਆਪਦਾ ਹੀ ਜਿਸ ਨੇ ਬਣਾ ਲਿਆ ਹੋਵੇ ਕਿ ਮੇਰੀ ਦੁਨੀਆ ਹੈ,
ਜੀਏ ਨਾ ਸੰਕ ਧਰਿਆ।
ਜਿਹਦੇ 'ਚ ਕੋਈ ਸ਼ੰਕਾ ਨਾ ਧਾਰਦਾ, ਮੇਰਾ ਹੀ ਹੈ, ਸਭ ਕੁਝ ਕਬਜ਼ਾ ਕਰ ਲਵੇ।
ਚਿਤ ਨਾ ਆਇਓ ਪਾਰ ਬ੍ਰਹਮ,
ਜੇ ਐਸੇ ਅਮੀਰ ਆਦਮੀ ਦੇ ਵੀ ਵਾਹਿਗੁਰੂ ਚੇਤੇ ਨਹੀਂ ਨਾ ਆਇਆ ਪਾਰਬ੍ਰਹਮ ਪਰਮੇਸ਼ਰ,
ਜਮ ਕੰਕਰ ਵਸ ਪਰਿਆ।
ਉਹ ਭਾਈ ਜਮਾਂ ਦੇ ਜਿਹੜੇ ਦੂਤ ਆ, ਅਜਰਾਈਲ, ਮੇਕਾਈਲ, ਮੇਕਾਈਲ, ਇਸਰਾਈਲ, ਜਬਰਾਈਲ, ਇਹਨਾਂ ਦੇ ਵੱਸ ਪੈ ਗਿਆ ਹੈ ਉਹ।
ਕਿਰਪਾ ਕਰੇ ਜਿਸ ਪਾਰ ਬ੍ਰਹਮ,
ਇਸ ਪ੍ਰਕਾਰ ਭਾਈ ਚੌਂ ਪੌੜੀਆਂ 'ਚ ਘਾਟਾ ਦੱਸਿਆ ਪਰਮੇਸ਼ਰ ਦੇ ਸਿਮਰ ਤੋਂ ਬਿਨਾਂ ਭਾਵੇਂ ਕਿੱਡਾ ਧਨੀ ਹੋਵੇ, ਕਿੱਡਾ ਵਿਦਵਾਨ ਹੋਵੇ, ਕਿੱਡਾ ਤਪੀਆ ਹੋਵੇ, ਕਿੱਡਾ ਜੋਗੀ ਹੋਵੇ, ਤੀਰਥ ਯਾਤਰੂ ਹੋਵੇ, ਬਾਗ ਸੋਹਣੇ ਬਣਾਉਣ ਜਾਣਦਾ ਹੋਵੇ, ਬਗੀਚੇ ਲਾਉਣ ਜਾਣਦਾ ਹੋਵੇ, ਬੜਾ ਧਨੀ ਹੋਵੇ, ਬੜੀ ਫੌਜਾਂ ਹੋਣ, ਫਿਰ ਵੀ ਵਾਹਿਗੁਰੂ ਦੇ ਭੁੱਲਣੇ ਕਰਕੇ ਨਰਕ 'ਚ ਪੈਂਦਾ, ਜਮਾਂ ਦੇ ਵੱਸ ਪੈਂਦਾ ਹੈ। ਹੁਣ ਮਹਾਰਾਜ ਸਾਹਿਬ ਫਰਮਾਉਂਦੇ ਹਨ, ਫੈਸਲਾ ਕਰਨ ਲੱਗੇ ਨੌਵੀਂ ਪੌੜੀ 'ਚ,
ਕਿਰਪਾ ਕਰੇ ਜਿਸ ਪਾਰ ਬ੍ਰਹਮ,
ਜਿਨ੍ਹਾਂ ਦੇ ਤੇ ਭਾਈ ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰ ਦੇਵੇ, ਉਹਨਾਂ ਪੁਰਖਾਂ ਨੂੰ ਸ੍ਰੇਸ਼ਟ ਮਹਾਂਪੁਰਖਾਂ ਦੀ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ।
ਹੋਵੈ ਸਾਧੂ ਸੰਗ।
ਗੁਰਮੁਖ ਸਾਧ ਅਸਾਧ ਸਾਧ ਸਧਾਇਆ, ਭਾਈ ਗੁਰਦਾਸ ਜੀ ਨੇ ਕਿਹਾ, ਅਸਾਧ ਮਨ ਨੂੰ ਜਿਨ੍ਹਾਂ ਜਿੱਤ ਲਿਆ ਹੈ ਉਹ ਸੰਤ ਗੁਰਸਿੱਖ ਹੁੰਦੇ ਹਨ।
ਐਸੇ ਮਹਾਤਮਾ ਦੀ ਸੰਗਤ, ਸ੍ਰੇਸ਼ਟ ਮਹਾਤਮਾ ਤੱਤਵੇਤਿਆਂ ਦੀ ਸੰਗਤ ਪ੍ਰਾਪਤ ਹੋਵੇ।
ਜਿਉ ਜਿਉ ਉਹ ਵਧਾਈਐ,
ਜੇ ਮਹਾਰਾਜ ਕਿਰਪਾ ਕਰੇ ਤਾਂ ਭਾਈ ਸਤਸੰਗਤ ਹੁੰਦੀ, ਕਰ ਕਿਰਪਾ ਪ੍ਰਭੂ ਸਾਧ ਸੰਗ ਮੇਲੀ। ਮਹਾਰਾਜ ਦੀ ਕਿਰਪਾ ਬਿਨਾਂ ਸਤਸੰਗਤ ਨਹੀਂ ਪੁਰਖ ਨੂੰ ਮਿਲਦੀ। ਸੋ ਨਹੀਂ ਤਾਂ ਅਨੇਕ ਪ੍ਰਕਾਰ ਦੇ ਦੋਸ਼ ਹੀ ਆਰੋਪਦਾ ਰਹਿੰਦਾ ਹੈ, ਆਪਣੇ ਸੁਭਾਅ ਨੂੰ ਚੰਗਾ ਸਮਝਦਾ ਰਹਿੰਦਾ ਹੈ। ਜਿਵੇਂ ਜਿਵੇਂ ਉਹ ਸਤਸੰਗਤ ਨਾਲ ਪ੍ਰੀਤੀ ਵਧਾਵੇਗਾ, ਸਰਧਾ ਵਧਾਵੇਗਾ,
ਤਿਉ ਤਿਉ ਹਰ ਸਿਉ ਰੰਗ।
ਉਵੇਂ ਉਵੇਂ ਭਾਈ ਉਹਦਾ ਹਰੀ ਨਾਲ ਪ੍ਰੇਮ ਹੋ ਜਾਏਗਾ। ਇਹ ਸਤਸੰਗਤ ਦਾ ਫਲ ਪ੍ਰਾਪਤ ਹੋਵੇਗਾ, ਹਰੀ ਦਾ ਰੰਗ ਆਨੰਦ ਪ੍ਰਾਪਤ ਹੋ ਜਾਏਗਾ, ਰੰਗ ਚੜ੍ਹ ਜਾਏਗਾ।
ਦੁਹਾ ਸਿਰਿਆ ਕਾ ਖਸਮ ਆਪ,
ਹੈ ਤਾਂ ਭਾਈ ਦੋਹਾਂ ਦੁਨੀਆਦਾਰ ਲੋਕਾਂ ਦਾ ਜਿਹੜੇ ਨਰਕ 'ਚ ਪੈਣ ਵਾਲੇ ਹੈ, ਉਹਨਾਂ ਦਾ ਵੀ ਖਸਮ ਮਾਲਕ ਆਪ ਹੀ ਹੈ। ਜਿਹੜੇ ਮੁਕਤ ਹੋਣ ਵਾਲੇ ਉਹਨਾਂ ਦਾ ਵੀ ਪਰਮੇਸ਼ਵਰ ਹੀ ਹੈ।
ਅਵਰ ਨਾ ਦੂਜਾ ਥਾਉ।
ਉਹ ਤੋਂ ਬਿਨਾਂ ਦੂਸਰਾ ਥਾਂ ਤਾਂ ਕਿਸੇ ਨੂੰ ਬਚਾਅ ਵਾਸਤੇ ਹੈ ਨਹੀਂਗਾ।
ਸਤਿਗੁਰ ਤੁਠੈ ਪਾਇਆ,
ਹੇ ਭਾਈ ਮਹਾਰਾਜ ਸਾਹਿਬ ਪਰ ਜਿਨ੍ਹਾਂ ਤੇ ਕਿਰਪਾ ਕੀਤੀ ਹੈ, ਸਤਿਗੁਰੂ ਨਾਨਕ ਦੇਵ ਜੀ, ਗੁਰੂ ਰਾਮਦਾਸ ਸਾਹਿਬ ਜਿਨ੍ਹਾਂ ਤੇ ਪ੍ਰਸੰਨ ਹੋਏ ਹੈ, ਉਹਨਾਂ ਨੂੰ ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਪਾਇਆ ਹੈ।
ਨਾਨਕ ਸੱਚਾ ਨਾਉ।
ਸੱਚਾ ਨਾਮ ਪਰਮੇਸ਼ਰ ਦਾ ਉਹਨਾਂ ਨੂੰ ਪਾਇਆ। ਗੁਰੂ ਸਾਹਿਬ ਜੀ ਕਹਿੰਦੇ ਹੈ, ਜਿਨ੍ਹਾਂ ਤੇ ਗੁਰੂ ਸਾਹਿਬ ਪ੍ਰਸੰਨ ਹੋਏ ਹੈ, ਉਹਨਾਂ ਦੇ ਚਿੱਤ ਭਾਈ ਪਰਮੇਸ਼ਰ ਆਉਂਦਾ ਹੈ, ਉਹਨਾਂ ਦੇ ਦੁੱਖ ਕਲੇਸ਼ ਸਾਰੇ ਮਿਟ ਜਾਂਦੇ ਹੈ, ਵਾਹਿਗੁਰੂ ਦੇ ਸਰੂਪ ਚੋਂ ਲੀਨ ਹੋ ਜਾਂਦੇ ਹੈ। ਐਸਾ ਪਰਮੇਸ਼ਰ ਦੇ ਨਾਮ ਦਾ ਮਹੱਤਵ ਹੈ ਜਾਣੋ। ਹੋਰ ਸਾਰੇ ਭਾਵੇਂ ਪਦਾਰਥ ਪਾਸ ਹੋਣ, ਫੇਰ ਵੀ ਮੁਕਤ ਨਹੀਂ ਹੋ ਸਕਦਾ, ਫੇਰ ਵੀ ਜੂਨਾਂ ਤੇ ਸੱਪਾਂ ਦੀਆਂ ਜੂਨਾਂ 'ਚ ਜਮਾਂ ਦੇ ਵਸ ਪੈਂਦਾ ਰਹਿੰਦਾ ਹੈ ਮਹਾਰਾਜ ਦੇ ਸੱਚੇ ਨਾਮ ਤੋਂ ਬਿਨਾਂ। ਸਤਿਗੁਰਾਂ ਦੀ ਕਿਰਪਾ ਕਰਕੇ ਅੰਮ੍ਰਿਤ ਨਾਮ ਮਿਲਦਾ ਹੈ।